ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਜਿਨ੍ਹਾਂ ਦੇ ਇੱਥੇ ਕਬੂਤਰ ਐਂਟਰ ਹੈ, ਠੀਕ ਹੈ, ਭਰਾ ਬਣ ਕੇ ਆਹ ਦੇਖੋ ਕਿੰਨੇ ਨਾਮ ਆ ਹਨਾ। ਮੈਂ ਕੋਈ ਇਹ ਘਰੇ ਨਹੀਂ ਰੱਖ ਲੈਣੇ, ਠੀਕ ਹੈ। ਹਰ ਹੀਲੇ ਬਾਜੀ ਹੋਊਗੀ, ਕੱਲ੍ਹ ਨੂੰ ਗੇੜੇ ਪਵਾਇਓ ਕਬੂਤਰਾਂ ਦੇ, ਵਧੀਆ ਬਾਜੀ ਕਰਾਵਾਂਗੇ। ਕਰਾਉਣੀ ਕਿਹਨੇ ਆ? ਤੁਸੀਂ ਭਰਾਵਾਂ ਨੇ। ਮੈਂ ਤਾਂ ਇੱਕ ਤੁਹਾਨੂੰ ਪਤਾ ਹੀ ਹੈ, ਪਤਾ ਨਹੀਂ ਕਿੰਨੀ ਕੁ ਟੈਨਸ਼ਨ ਆ ਦਿਮਾਗ ਦੇ ਉੱਤੇ, ਝੂਠ ਨਹੀਂ ਬੋਲਦਾ, ਨਾਲੇ ਸਭ ਕੁਝ ਲਿਆਂਦਾ ਪਿਆ, ਪਰ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨਗਰ ਦੀਆਂ, ਪਿੰਡ ਦੀਆਂ, ਹਨਾ, ਵੀ ਦੁਨੀਆ ਥੋੜ੍ਹੀ ਬਹੁਤੀ ਲੱਗਦੀ ਵੀ ਹੈ, ਚਲੋ ਲੱਗਣ ਵਾਲੇ ਵੀ ਹੋਣੇ ਚਾਹੀਦੇ ਆ, ਜ਼ਰੂਰੀ ਆ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਉਣ ਵਾਲੇ ਭਰਾਵਾਂ ਦਾ, ਉਦੋਂ ਧੰਨਵਾਦ ਕਰਦਾ ਮੈਂ ਜਿਹੜੇ ਭਰਾ ਮੇਰੇ ਨਾਲ ਜੁੜੇ ਆ ਐਨ ਆਰ ਆਈ। ਸੁਣੋ, ਮੈਂ ਤੁਹਾਨੂੰ ਨਾਮ ਦੱਸਣ ਲੱਗਿਆ, ਰਾਣਾ ਕੈਨੇਡਾ ਫਰਿੱਜ ਹੈ ਜੀ, ਨੇੜੇ ਹੋ ਜਾ ਮੁੰਡਿਆ। ਆਹ ਫਰਿੱਜ ਹੈ ਜੀ ਰਾਣਾ ਕੈਨੇਡਾ ਭਰਾ ਦੀ, ਠੀਕ ਹੈ। ਇੱਧਰ ਆ ਗਿਆ ਜੀ ਆਪਣਾ ਸਿੱਧੂ ਦਾ ਕੂਲਰ ਵੀਰ ਵੀਰ ਦਾ। ਆ ਗਿਆ ਜੀ ਮੁੰਡਾ ਸ਼ਾਹਬਾਜ, ਮੇਰਾ ਭਤੀਜਾ ਸ਼ਾਸ਼ਾ। ਉਸ ਤੋਂ ਬਾਅਦ ਫੇਰ ਆ ਗਿਆ ਜੀ ਆਪਣਾ ਕਾਕਾ ਕੈਨੇਡਾ ਤੇ ਸਣੀ ਵੀਰ, ਸਣੀ ਨਾ ਭਰਾ ਦਾ ਨਾਮ ਨਾ ਭੁੱਲ ਜਾਂਦਾ ਮੈਂ ਉਹਦਾ ਵੀਰ ਦਾ। ਦੋਨਾਂ ਭਰਾਵਾਂ ਦਾ ਸਹਿਯੋਗ ਹੈ ਜੀ, ਜਿਹੜਾ ਹੋਰ ਵੀ ਉਹਨਾਂ ਨੇ ਜੋ ਮੈਂ ਖਰਚਾ ਕਰੂੰਗਾ ਉੱਤੇ ਉਹਦੇ ਵਿੱਚ ਵੀ ਸਹਿਯੋਗ ਪਾਇਆ ਜੀ। ਮੈਂ ਇਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਵਾਧੇ ਵਾਲਾ ਕੂਲਰ ਹੈ ਜੀ ਜਿੰਮੀ ਕੈਨੇਡਾ ਵੀਰ ਦਾ, ਜਿੰਮੀ ਕੈਨੇਡਾ ਦਾ ਕੂਲਰ ਹੈ ਇਹ ਵਾਧੇ ਵਾਲਾ। ਉਦੋਂ ਅੱਗੇ ਆ ਗਿਆ ਜੀ ਪੱਖਾ ਵੀਰ ਆਪਣਾ, ਕੀ ਨਾਂ ਲੈਂਦੇ ਹੁੰਦੇ ਆ, ਹੰਟੀ ਡਬਈ ਤੋਂ, ਠੀਕ ਹੈ, ਉਹ ਭਰਾ ਦਾ ਇਹ ਪੱਖਾ ਜੀ। ਉਦੋਂ ਅੱਗੇ ਫਿਰ ਮੈਂ ਵੀਰ ਨੂੰ ਰਾਜੇ ਨਾਂ ਨਾਲ ਜਾਣਦਾ, ਸਾਰਿਆਂ ਨੂੰ ਪਤਾ ਹੈ, ਤੇ ਮੈਂ ਉਹਦਾ ਨਾਂ ਭੁੱਲ ਜਾਂਦਾ ਵੀਰ ਦਾ, ਤੇ ਉਹਦਾ ਵੀ ਬਹੁਤ ਧੰਨਵਾਦ। ਉਹ ਵੀ ਵੀਰ ਬਾਹਰਲੀ ਕੰਟਰੀ ਦੇ ਵਿੱਚ ਹੈ, ਛੋਟੀ ਜਿਹੀ ਕੰਟਰੀ ਹੈ ਡਬਈ ਦੇ ਵਿੱਚ, ਤੇ ਉਹਦਾ ਵੀ ਭਰਾ ਦਾ ਬਹੁਤ ਬਹੁਤ ਧੰਨਵਾਦ।
ਪਵਨ।
ਕੀ ਨਾਮ ਸੀ ਵੀਰ?
ਪਵਨ ਕੋਟਲੀ।
ਪਵਨ ਕੋਟਲੀ, ਸੋਰੀ, ਪਵਨ ਕੋਟਲੀ ਦੇ ਨਾਂ ਨਾਲ ਜਾਣਿਆ ਜਾਂਦਾ ਵੀਰ ਇੱਧਰ ਇੰਡੀਆ ਦੇ ਵਿੱਚ, ਪਵਨ ਕੋਟਲੀ ਦਾ ਧੰਨਵਾਦ। ਉਦੋਂ ਬਾਅਦ ਆ ਗਿਆ ਭਰਾ ਸਾਡਾ ਜੋਧਾ ਕੈਨੇਡਾ ਵਾਲਾ। ਭਰਾ ਨੇ ਉਦੋਂ ਮੱਲੋ ਜੋਰੀ ਮੈਨੂੰ ਕਹਿੰਦਾ ਵੀ ਮੇਰਾ ਵੀ ਇੱਕ ਨਾਮ ਕਰ ਛੋਟਾ ਜਿਹਾ, ਤਹਿ ਦਿਲੋਂ ਧੰਨਵਾਦ ਆ, ਮੇਰੀ ਸੱਜੀ ਬਾਂਹ ਬਣ ਕੇ ਵੀ ਖੜਾ ਹੈ ਸਾਡਾ ਭਰਾ ਹੈਪੀ ਇੰਗਲੈਂਡ, ਜੋ ਕਿ ਇੰਗਲੈਂਡ ਵਿੱਚ ਵੱਸਦਾ। ਹੋਰ ਵੀ ਐਨ ਆਰ ਆਈ ਭਰਾਵਾਂ ਦਾ ਜਿਨ੍ਹਾਂ ਨੇ ਪਿਛਲੇ ਸਾਲ ਸਹਿਯੋਗ ਦਿੱਤਾ, ਸ਼ਿੰਦਰ ਖਾੜਾ ਹੋ ਗਿਆ, ਮੰਨ ਕੇ ਚੱਲੋ ਆਪਣਾ ਭੂਰੇ ਨਾਲ ਜੁੜਿਆ ਹੋਇਆ ਸੀ ਵੀਰ, ਕੀ ਨਾਮ ਆ ਉਹਦਾ, ਰਵੀ, ਰਵੀ ਕੈਨੇਡਾ। ਉਹਨਾਂ ਭਰਾਵਾਂ ਨੇ ਪਿਛਲੀ ਵਾਰ ਬਹੁਤ ਭਰਾਵਾਂ ਨੇ, ਕੱਥੂ ਵਰਗੇ ਵੀਰ ਸੀ, ਮੈਂ ਨਾ ਵੀ ਕਿਹੜੇ ਕਿਹੜੇ ਭਰਾਵਾਂ ਦਾ ਨਾਂ ਲਊਂਗਾ ਮੈਂ ਥੱਕ ਜਾਊਂਗਾ। ਸਾਰੇ ਐਨ ਆਰ ਆਈ ਭਰਾਵਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੰਨ ਕੇ ਚੱਲੋ ਇਹ ਨਾਮ ਦਿੱਤੇ ਹੈ। ਉਹਨਾਂ ਦੇ ਵਿੱਚੋਂ ਇੱਕ ਨਾਮ ਰਹਿ ਗਿਆ ਸੀ, ਉਹ ਹੈ ਸਾਡੀ ਜਾਨ, ਸਾਡਾ ਗਰੁੱਪ ਜੱਸ ਬਠਿੰਡਾ ਤੇ ਸਾਡਾ ਭਰਾ ਕਾਕਾ ਕੈਨੇਡਾ। ਆਹ ਦੇਖੋ ਜੀ, ਆਹ ਵੀਰ ਦਾ ਕਾਕਾ ਕੈਨੇਡਾ ਦੀ ਐਲ ਸੀ ਡੀ ਹੈ ਜੀ। ਬਹੁਤ ਬਹੁਤ ਧੰਨਵਾਦ ਕਾਕਾ ਕੈਨੇਡਾ ਦਾ ਵੀਰ ਦਾ।
ਬਹੁਤ ਬਹੁਤ ਧੰਨਵਾਦ ਜਿਹੜਾ ਸੱਜੀ ਬਾਂਹ ਬਣ ਕੇ ਮੇਰੇ ਨਾਲ ਖੜਾ ਹੈ। ਜੇ ਕਿਤੇ ਗਲਤੀ ਕਰਦਾ, ਮੈਨੂੰ ਫਿਰ ਵੀ ਆ ਕੇ ਲੜ ਕੇ ਮੈਨੂੰ ਚੁੱਪ ਕਰਾਉਂਦਾ। ਕਿਤੇ ਨਾ ਕਿਤੇ ਮੇਰੇ ਵਿੱਚ ਵੀ ਕਮੀ ਹੋ ਸਕਦੀ ਹੈ, ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਕਹਿਣਾ ਵੀ ਸਾਰੇ ਭਰਾ ਮੇਰੇ ਪਿੰਡ ਆਇਓ, ਤਨੋਂ ਮਨੋਂ ਤੁਹਾਡੇ ਤੇ ਸੇਵਾ ਪਾਣੀ ਕਰਨੀ, ਕੋਈ ਵੀ ਕਸਰ ਨਹੀਂ ਛੱਡੂਗਾ। ਦੂਜੀ ਛਬੀਲ ਜਿਹੜੀ ਲਾਈ ਹੈ ਰਾਜੂ ਬਰਾੜ ਸ਼ੇਖੂ ਵਾਲੇ ਨੇ ਤੇ ਜੋਨੀ ਰਥੜੀਆਂ, ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਆ ਮੇਰਾ ਸ਼ਾਸ਼ਾ ਭਤੀਜਾ, ਇਹਦਾ ਵੀ ਬਹੁਤ ਧੰਨਵਾਦ ਹੈ ਜੀ, ਜਿਹਨੇ ਸੱਜੀ ਬਾਂਹ ਬਣ ਕੇ ਮੇਰੇ ਨਾਲ ਖੜਾ, ਤਹਿ ਦਿਲੋਂ ਧੰਨਵਾਦ ਹੈ। ਇੰਨਾ ਕਹਿੰਦਾ ਹੋਇਆ, ਜੇ ਕਿਸੇ ਸੁਖਵੀਰ ਹੈ ਇੱਕ ਆਪਣੀ, ਉਹਦੀ ਵੀ ਛੋਟੀ ਜਿਹੀ ਕੰਟਰੀ ਆ, ਉਹਨੇ ਵੀ ਸਹਿਯੋਗ ਦਿੱਤਾ ਆਪਾਂ ਨੂੰ ਥੋੜ੍ਹਾ ਜਿਹਾ। ਤੇ ਇੱਕ ਭਰਾ ਹੋਰ ਸੀ ਸੁੱਖਾ, ਉਹਦੀ ਕੰਟਰੀ 'ਚ ਰਾਤ ਵੀ ਪੈਂਦੀ ਹੈ ਤੇ ਦਿਨ ਵੀ ਹੁੰਦਾ, ਮੈਂ ਉਹ ਕੰਟਰੀ ਦਾ ਨਾਂ ਭੁੱਲਿਆ ਬੈਠਾ, ਉਹ ਵੀਰ ਦਾ ਵੀ ਬਹੁਤ ਧੰਨਵਾਦ ਆ ਬਾਈ ਜੀ। ਬਸ ਆਹ ਭਰਾਵਾਂ ਦਾ ਸਹਿਯੋਗ ਹੈ, ਜੇ ਕੋਈ ਰਹਿ ਗਿਆ ਹੋਵੇ ਮਾਫੀ ਚਾਹੁੰਦਾ, ਪਰ ਸਾਰਿਆਂ ਦੇ ਮੈਂ ਗਿਣਾ ਦਿੱਤੇ ਆ ਬਾਈ ਜੀ। ਤੇ ਮੇਰੇ ਨਾਲ ਇਸੇ ਤਰ੍ਹਾਂ ਖੜੋ, ਖਰਾ ਉਤਰੂੰਗਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਫੋਟੋ ਕਰ ਲਾ ਸਵਾਲ, ਥੱਕ ਗਏ ਓਏ ਭੈਣ ਦਾ।